ਤੁਹਾਨੂੰ ਸਾਰੇ ਗਾਣਿਆਂ ਤੋਂ ਮਾੜਾ ਮਾੜਾ ਜਾਣੂ ਕਰਾ ਦਿਆਂ ਤੇ ਤੁਸੀਂ ਜਿੱਦਾਂ ਦਾ ਗਾਣਾ ਹੋਇਆ ਰੌਲਾ ਉਦਾਂ ਦਾ ਹੋਣਾ ਚਾਹੀਦਾ, ਫਿਰ ਮੈਂ ਤਾਂ ਉਦਾਂ ਦਾ ਸੁਣਾਉਂਗਾ, ਠੀਕ ਹੈ ਜੀ? ਮੈਨੂੰ ਦੱਸਿਓ ਤੁਸੀਂ ਕਿਹੜਾ ਕਿਹੜਾ ਸੁਣਿਆ ਸੀ, ਮੈਂ ਥੋੜਾ ਥੋੜਾ ਦੱਸਣਾ, ਅੱਗੋਂ ਤੁਸੀਂ ਦੱਸਣਾ ਕਿ ਸੁਣਨਾ ਕਿ ਨਹੀਂ ਸੁਣਨਾ, ਠੀਕ ਹੈ? ਅੱਛਾ ਦੱਸਿਓ ਕਿਹਨੇ ਕਿਹਨੇ ਸੁਣਿਆ ਸੀ?
ਤੇਰੇ ਤੋਂ ਬਗੈਰ ਚੰਨਾ,
ਜਾਂਦੇ ਰਹੋ।
ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ।
ਕੌਂਸਲਰ ਸਾਹਿਬ ਇਹਨਾਂ ਨੇ ਬੜਾ ਸੁਣਿਆ ਜੀ।
ਖੌਰੇ ਕਿੱਥੇ ਰਹਿੰਦੀ ਅੱਜ ਕੱਲ੍ਹ, ਕਹਿੰਦੀ ਸੀ ਜੋ ਨਾਲ ਮਰੂ। ਓ ਤੇਰੇ ਧੋਖਿਆਂ ਨੇ ਨੀ ਵੈਰ ਨੇ ਜੱਟ ਮਾਰ ਮੁਕਾਇਆ, ਅੱਜ ਲੱਗਦਾ ਜੱਟ ਨੂੰ ਸੋਹਣੀਏ ਤੂੰ ਚੇਤੇ ਕਰਿਆ।
ਔਰ ਆ ਜਿਹੜੇ ਆ ਜਿਹੜੇ ਇੰਸਟਾਗ੍ਰਾਮ ਵਾਲੇ ਇਹਨਾਂ ਨੇ ਬੜਾ ਸੁਣਿਆ।
ਆ ਮੈਨੂੰ ਇੱਕੋ ਗੱਲ ਸਤਾਉਂਦੀ ਐ, ਰੋਂਦੀ ਨਾ ਹੋਵੇ।
ਆ ਮੈਨੂੰ ਪਤਾ ਹੁਣ ਤੁਸੀਂ ਕਹੋਗੇ ਧੋਖੇ ਤੋਂ ਸ਼ੁਰੂ ਕਰੋ, ਤੇ ਧੋਖੇ ਤੋਂ ਕਰਦਾ ਨਹੀਂ, ਕਿਉਂਕਿ ਮੈਨੂੰ ਪਤਾ ਧੋਖਾ ਸੁਣ ਕੇ ਤੁਸੀਂ ਚਾਹ ਪੀਣ ਚਲੇ ਜਾਣਾ। ਇਸ ਕਰਕੇ ਪਹਿਲਾਂ ਮੈਂ ਆਪਣੇ ਤਰੀਕੇ ਨਾਲ ਸ਼ੁਰੂ ਕਰਦਾ, ਉਸ ਤੋਂ ਬਾਅਦ ਜਿਵੇਂ ਜਿਵੇਂ ਤੁਸੀਂ ਕਹੋਗੇ ਜੀ। ਸੋ ਤੁਸੀਂ ਸਾਰੇ ਗਾਣਿਆਂ ਨੂੰ ਯਾਰ ਬੜਾ ਪਿਆਰ ਦਿੰਦੇ ਹੋ, ਚਾਹੇ ਉਹ ਇੰਸਟਾਗ੍ਰਾਮ ਤੇ ਰੀਲਾਂ ਸੁਣਦੇ ਹੋ, ਚਾਹੇ ਉਹ ਫਿਲਮਾਂ ਦੇ ਹੋਣ, ਚਾਹੇ ਉਹ ਸਿੰਗਲ ਟਰੈਕ ਹੋਣ, ਤੇ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਰੇ ਰੂਬਰੂ ਕਰ ਦੇਣੇ ਆ।
ਮੁਸਕੁਰਾਨੇ ਕੀ ਵਜ੍ਹਾ ਤੁਮ ਹੋ, ਗੁਨਗੁਨਾਨੇ ਕੀ ਵਜ੍ਹਾ ਤੁਮ ਹੋ, ਜਿਆ ਜਾਏ ਨਾ ਜਾਏ ਨਾ ਜਾਏ ਨਾ ਔਰ ਪਿਆ ਰੇ, ਜਿਆ ਜਾਏ ਨਾ ਜਾਏ ਨਾ ਜਾਏ ਨਾ ਔਰ ਪਿਆ ਰੇ।
ਭਾਜੀ ਪਲੀਜ਼ ਮੇਰੀ ਮਾੜੀ ਜਿਹੀ ਵੋਕਲ ਖੋਲ ਕੇ ਰੱਖਿਓ, ਮੈਂ ਕੱਲ੍ਹ ਵੀ ਪ੍ਰੋਗਰਾਮ ਲਾਉਣਾ, ਐਦਾਂ ਮੈਂ ਸਾਰਾ ਜ਼ੋਰ ਇੱਥੇ ਲਾ ਜਾਣਾ, ਫਿਰ ਮੇਰਾ ਕੱਲ੍ਹ ਦਾ ਕੱਲ੍ਹ ਦਾ ਔਖਾ ਹੋ ਜਾਣਾ। ਸੋ ਕੀ ਕਹਿੰਦਾ?
ਕਿੰਨਾ ਤੈਨੂੰ ਪਿਆਰ ਅਸੀਂ ਕਰਦੇ ਆਂ, ਕਿੰਨਾ ਤੇਰੇ ਉੱਤੇ ਅਸੀਂ ਮਰਦੇ ਆਂ, ਲਫ਼ਜ਼ਾਂ 'ਚ ਹੋਣਾ ਨਾ ਬਿਆਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ। ਕਿੰਨਾ ਤੈਨੂੰ ਪਿਆਰ ਅਸੀਂ ਕਰਦੇ ਆਂ, ਕਿੰਨਾ ਤੇਰੇ ਉੱਤੇ ਅਸੀਂ ਮਰਦੇ ਆਂ। ਕਿੰਨਾ ਤੈਨੂੰ ਪਿਆਰ ਅਸੀਂ ਕਰਦੇ ਆਂ, ਕਿੰਨਾ ਤੇਰੇ ਉੱਤੇ ਅਸੀਂ ਮਰਦੇ ਆਂ, ਲਫ਼ਜ਼ਾਂ 'ਚ ਹੋਣਾ ਨਾ ਬਿਆਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ।
ਮੈਂ ਕੋਸ਼ਿਸ਼ ਕਰੂੰਗਾ ਜਿੱਦਾਂ ਦਾ ਤੁਸੀਂ ਉੱਥੇ ਸੁਣਿਆ ਸੀ ਸੇਮ ਹੀ ਸੁਣਾ ਕੇ ਜਾਵਾਂ।
ਸਾਰੀ ਦੁਨੀਆ ਤੋਂ ਹੀ ਬੇਗਾਨਾ ਹੋ ਗਿਆ, ਇਸ ਕਦਰ ਇਹ ਦਿਲ ਦੀਵਾਨਾ ਹੋ ਗਿਆ। ਸਾਰੀ ਜ਼ਿੰਦਗੀ ਹੀ ਰੱਖੂੰ ਤੈਨੂੰ ਨਾਲ ਨਾਲ ਮੈਂ, ਅੱਲਾ ਵੱਲੋਂ ਦਿੱਤਾ ਨਜ਼ਰਾਨਾ ਹੋ ਗਿਆ।
ਕਿਉਂਕਿ
ਵੇਖ ਤੈਨੂੰ ਸਾਹਾਂ ਵਿੱਚ ਸਾਹ ਆਉਂਦਾ, ਤੇਰੇ ਲਈ ਮਿਲੇ ਨੇ ਖੋਰੇ ਤਾਂ ਆਉਂਦੇ। ਵੇਖ ਤੈਨੂੰ ਸਾਹਾਂ ਵਿੱਚ ਸਾਹ ਆਉਂਦੇ, ਤੇਰੇ ਲਈ ਮਿਲੇ ਨੇ ਖੋਰੇ ਤਾਂ ਆਉਂਦੇ। ਤੇਰੇ ਉੱਤੇ ਕਾਫਿਰ ਦਾ ਡੋਲਿਆ ਈਮਾਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ।
ਮੇਰੇ ਹਿਸਾਬ ਨਾਲ ਕੌਂਸਲਰ ਸਾਹਿਬ, ਪਿਆਰ ਚਾਹੇ ਮਾਂ ਨਾਲ ਹੈ, ਪਿਆਰ ਚਾਹੇ ਬਾਪ ਨਾਲ ਹੈ, ਪਿਆਰ ਚਾਹੇ ਆਪਣੇ ਹਮਸਫਰ ਨਾਲ ਹੈ, ਪਿਆਰ ਚਾਹੇ ਆਪਣੇ ਮੁਰਸ਼ਿਦ ਨਾਲ ਹੈ, ਹੋਣਾ ਇਦਾਂ ਦਾ ਚਾਹੀਦਾ ਕਿ ਲਫ਼ਜ਼ਾਂ ਦੀ ਲੋੜ ਹੀ ਨਾ ਪਵੇ। ਤੇ ਸਾਰੀਆਂ ਲਾਈਨਾਂ ਨੂੰ ਤੁਸੀਂ ਬੜਾ ਪਿਆਰ ਦਿੱਤਾ। ਜੰਨਤ ਵੀ ਤੇਰੇ ਅੱਗੇ ਲੱਗਦੀ ਬੇਨੂਰ, ਤਾਰਿਆਂ ਦੇ ਸ਼ਹਿਰੋਂ ਤੂੰ ਆਈ ਏ ਕੋਈ ਹੂਰ, ਐਦਾਂ ਹੀ ਨਹੀਂ ਤੈਨੂੰ ਵੇਖ ਦਿਲ ਧੜਕਦਾ, ਤੇਰੇ ਮੇਰੇ ਵਿੱਚ ਕੋਈ ਨਾਤਾ ਹੈ ਜ਼ਰੂਰ। ਚੜ੍ਹੀ ਮੈਨੂੰ ਲੌਰ ਤੇਰੀ ਅੱਖਾਂ ਦੀ, ਬਣ ਜਾ ਲਕੀਰ ਮੇਰੇ ਹੱਥਾਂ ਦੀ। ਚੜ੍ਹੀ ਮੈਨੂੰ ਲੌਰ ਤੇਰੀ ਅੱਖਾਂ ਦੀ, ਬਣ ਜਾ ਲਕੀਰ ਮੇਰੇ ਹੱਥਾਂ ਦੀ। ਤੇਰੇ ਕਦਮਾਂ 'ਚ ਅਸੀਂ। ਬਹੁਤ ਬਹੁਤ ਧੰਨਵਾਦ ਜੀ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ। ਇਸ਼ਕ ਬੇਜ਼ੁਬਾਨ ਏ, ਇਸ਼ਕ ਬੇਜ਼ੁਬਾਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ, ਇਸ਼ਕ ਬੇਜ਼ੁਬਾਨ ਏ। ਹੋ ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਕੌਂਸਲਰ ਸਾਹਿਬ, ਬਹੁਤ ਬਹੁਤ thank you ਜੀ। ਉਹ ਵੀ ਜ਼ਰੂਰ ਸੁਣਾ ਕੇ ਜਾਊਂਗਾ ਜੀ। Thank you, thank you.